ਅੱਜ ਅੰਮ੍ਰਿਤਸਰ international mega trade fair ਜਿਹੜਾ ਹੈ ਅੰਮ੍ਰਿਤਸਰ 'ਚ ਅੱਜ ਜਿਹਦੀ ਅਸੀਂ ਓਪਨਿੰਗ ਕੀਤੀ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਮਹਿਰਾ ਜੀ ਨੂੰ ਮੁਬਾਰਕਬਾਦ ਦਿੰਦਾ। ਮੈਂ ਵੇਖਿਆ ਵੀ ਹੈ, ਜਿਹੜੀ ਐਗਜ਼ੀਬਿਸ਼ਨ ਲੱਗੀ ਹੈ, ਸੌ ਦੇ ਕਰੀਬ ਜਿਹੜੇ ਨੇ ਬ੍ਰਾਂਡ ਇੱਥੇ ਲੈ ਕੇ ਆਏ ਨੇ। ਸੋ ਇਹਦੇ ਨਾਲ ਜਿੱਥੇ ਸ਼ਹਿਰ ਵਾਸੀਆਂ ਨੂੰ ਬਹੁਤ ਵੱਡਾ ਬੈਨੀਫਿਟ ਹੋਏਗਾ, ਸੋ ਉੱਥੇ ਇਹਦੇ ਨਾਲ ਬਿਜ਼ਨਸ ਵੀ ਜਿਹੜਾ ਹੈ ਸਾਡਾ ਵਧੇਗਾ।
ਸੋ ਮੈਂ ਹਮੇਸ਼ਾ ਹੀ ਜਦੋਂ ਇੱਥੇ ਕੋਈ ਵੀ ਟ੍ਰੇਡ ਫੇਅਰ ਹੁੰਦੀ ਆ, ਮੈਂ ਆਉਂਦਾ, ਸੋ ਮਨ ਨੂੰ ਖੁਸ਼ੀ ਵੀ ਹੁੰਦੀ ਹੈ। ਸੋ ਇੱਕ ਜਗ੍ਹਾ ਤੋਂ ਹੀ ਸਾਰਾ ਸਮਾਨ ਮਿਲ ਜਾਂਦਾ, ਹਰ ਇੱਕ ਤਰ੍ਹਾਂ ਦਾ ਬ੍ਰਾਂਡ ਮਿਲ ਜਾਂਦਾ। ਸੋ ਲੋਕ ਆਉਂਦੇ ਨੇ, ਬੜੇ ਹੁੰਮ ਹੁਮਾ ਕੇ ਆਉਂਦੇ ਨੇ। ਸੋ ਅੱਜ ਦੀ ਅਸੀਂ ਸ਼ੁਰੂਆਤ ਕੀਤੀ ਆ। ਸੋ ਮੈਨੂੰ ਇਸ ਗੱਲ ਦਾ ਪੂਰਾ ਯਕੀਨ ਹੈ ਕਿ ਇੱਥੇ ਜਿੰਨੇ ਦਿਨ ਇਹ ਟ੍ਰੇਡ ਚੱਲਣਾ, ਇਹ ਫੇਅਰ ਚੱਲਣਾ, ਸੋ ਇਹਦਾ ਲੋਕਾਂ ਨੂੰ ਬਹੁਤ ਵੱਡਾ ਬੈਨੀਫਿਟ ਹੋਏਗਾ, ਸਾਡੀ ਇੰਡਸਟਰੀ ਨੂੰ ਇਹਦੇ ਨਾਲ ਫਾਇਦਾ ਹੋਏਗਾ। ਸੋ ਮੈਂ ਮੁਬਾਰਕਬਾਦ ਦਿੰਦਾ ਸਾਰੇ ਮਹਿਰਾ ਜੀ ਨੂੰ, ਇਹਨਾਂ ਦੀ ਸਾਰੀ ਟੀਮ ਨੂੰ।